ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂ ਚੱਕ ਨੇ ਪਨਿਆੜ ਸਥਿਤ ਸਹਿਕਾਰੀ ਸ਼ੂਗਰ ਮਿਲ ਵਿਖੇ ਗੰਨਾ ਬਿਜਾਈ ਸੀਜ਼ਨ ਦੀ ਸ਼ੁਰੂਆਤ ਕੀਤੀ ਤੇ ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੀ ਹਿਤੈਸ਼ੀ ਰਹੀ ਹੈ ਅਤੇ ਆਪਣੇ ਘਰ ਦੇ ਤੀਹ ਮਹੀਨੇ ਵਿੱਚ ਇਕਤਾਲੀ ਰੁਪਏ ਗੰਨੇ ਦਾ ਭਾਅ ਵਧਾਇਆ ਗਿਆ ਹੈ ਤੇ ਹੁਣ ਵੀ ਦਸ ਰੁਪਏ ਵਧਾ ਦਿੱਤਾ ਗਿਆ, ਜਿਸ ਨਾਲ ਗੰਨੇ ਦਾ ਭਾਅ ਪੰਜਾਬ ਵਿੱਚ ਦੇਸ਼ ਦੇ ਸਾਰੇ ਰਾਜਾਂ ਨਾਲੋਂ ਵੱਧ ਚਾਰ ਸੌ ਇੱਕ ਪ੍ਰਤੀ ਕੁਇੰਟਲ ਹੋ ਗਿਆ। ਉਹਨਾਂ ਕਿਹਾ ਕਿ ਪਨਿਆੜ ਸ਼ੂਗਰ ਮਿਲ ਦੀ ਕਪੈਸਿਟੀ ਵੀ ਵਧਾ ਦਿੱਤੀ ਗਈ ਹੈ ਤੇ ਜਿੱਥੇ ਫਿਲਹਾਲ ਹਰ ਰੋਜ਼ ਵੀਹ ਹਜ਼ਾਰ ਕੁਇੰਟਲ ਗੰਨੇ ਦੀ ਪਿੜਾਈ ਹੁੰਦੀ ਹੈ ਤੇ ਉੱਥੇ ਹੀ ਡੇਢ ਮਹੀਨੇ ਬਾਅਦ ਮਿਲ ਦੇ ਅਪਡੇਟ ਹੋਣ ਤੇ ਇੱਥੇ ਢਾਈ ਗੁਣਾ ਗੰਨੇ ਦੀ ਪਿੜਾਈ ਦੀ ਕਪੈਸਿਟੀ ਵੱਧ ਜਾਵੇਗੀ।
ਸਾਹਿਬ।
ਆਈ ਸਰ, ਸਾਹਮਣੇ ਜੀ, ਇੱਧਰ ਦੇਖ ਕੇ ਜੀ। ਹਾਂਜੀ।
ਹੁਣ ਜਿਹੜਾ ਨਵਾਂ ਇਹ ਪੰਜ ਸੌ ਵਾਲਾ, ਹਾਂਜੀ, ਇਹ ਹਾਂਜੀ।
ਸਰ, ਸਾਹਮਣੇ ਦੇਖੋ ਜੀ। ਸਰ, ਇੱਧਰ ਜੀ, ਸਰ, ਇੱਧਰ। ਸਰ ਜੀ, ਇੱਧਰ ਦੇਖ ਕੇ ਜੀ। ਸਰ, ਸਰ, ਇੱਧਰ, ਸਰ ਜੀ, ਸਰ ਜੀ, ਸਰ, ਸਾਹਮਣੇ ਜੀ।
ਇਹਨੂੰ ਸਟਾਰਟ ਵੀ ਕਰ ਦਿਓ ਨਾ। ਨਹੀਂ ਨਹੀਂ, ਕੋਈ ਨਾ।
ਸਰ ਜੀ।
ਸੁਹਾਗਾ ਰਹੇ ਜੀ ਇਸ
ਸਰ ਜੀ, ਸਾਹਮਣੇ।
ਠੀਕ ਹੈ, ਮੈਂ ਦੇਖੋ
ਕਰੇ ਭਾਜੀ।
ਠੀਕ ਹੈ, ਇਹਨਾਂ ਨੂੰ ਵੀ ਦੋ ਕੰਬਲ।
ਜਗਵੀਰ ਜੀ ਰੋਕੇ, ਜਗਵੀਰ ਜੀ ਰੋਕੇ, ਜਗਵੀਰ ਭਾਈ, ਇੱਧਰ ਦੇਖ ਕੇ ਜੀ।
ਹਾਂ ਜੀ, ਓਕੇ ਜੀ, thank you.
Surjit Singh ji, Raman ਦੇ।
ਆ ਕਿਹੜੇ ਭਰਾ ਦਾ ਸੀ ਬਣਾ? ਭਾਈ ਭਾਈ ਭਾਈ, ਦੇਖੋ ਮਾੜਾ। ਹਾਂਜੀ ਭਾਜੀ, ਸਰ ਜੀ, ਸਰ ਜੀ, ਓਕੇ ਜੀ।
ਹਰਦੇਵ ਸਿੰਘ ਜੇਠਾ ਸਿੰਘ।
ਦੀ ਮੈਂ ਸਮਝਦਾ ਵੀ ਭਾਗਾਂ ਵਾਲਾ ਦਿਨ ਹੈ। ਅ, ਪਨਿਆੜ ਸ਼ੂਗਰ ਮਿਲ ਅ, ਜਿਹੜੀ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਬੜੀ ਪੁਰਾਣੀ ਤੇ ਹਿਸਟੋਰੀਕਲ ਸਾਡੀ ਇਹ ਮਿੱਲ ਆ। ਸੋ ਅੱਜ ਇੱਥੇ ਗੰਨੇ ਨੂੰ ਅ, ਪੀੜਨ ਦਾ ਜਿਹੜਾ ਸਿਲਸਿਲਾ ਆਰੰਭ ਕੀਤਾ ਗਿਆ, ਉਹਦਾ ਉਦਘਾਟਨ ਕੀਤਾ ਅੱਜ। ਔਰ ਅ, ਸਭ ਤੋਂ ਪਹਿਲਾਂ ਤਾਂ ਮੈਂ ਅ, ਸਾਰੇ ਅ, ਇਸ ਮਿਲ ਦੇ ਕਰਮਚਾਰੀਆਂ ਨੂੰ, ਅ, ਅਫੀਸਰ ਸਾਹਿਬਾਨ ਨੂੰ ਔਰ ਕਿਸਾਨਾਂ ਨੂੰ ਮੁਬਾਰਕ ਦਿੰਦਾ ਅ, ਕਿ ਅੱਜ ਜਿਹੜਾ ਉਹ ਸੀਜ਼ਨ ਦੀ ਸ਼ੁਰੂਆਤ ਕੀਤੀ ਹੈ। ਸੋ ਮੇਰੇ ਨਾਲ ਅ, ਰਮਨ ਬਹਿਲ ਜੀ, ਜਿਹੜੇ ਸਾਡੇ ਹੈਲਥ ਸਿਸਟਮ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਨੇ, ਤੇ ਮੇਰੇ ਵੱਡੇ ਵੀਰ ਸ਼ਮਸ਼ੇਰ ਸਿੰਘ ਜੀ, ਜਿਹੜੇ ਹਲਕਾ ਇੰਚਾਰਜ ਦੀਨਾਨਗਰ ਤੇ ਜ਼ਿਲ੍ਹਾ ਪ੍ਰਧਾਨ ਨੇ, ਹੋਰ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸਮਸਤ ਕਾਰਜਕਰਤਾ ਇੱਥੇ ਆਏ ਆ, ਸਾਰਿਆਂ ਦੀ ਹਾਜ਼ਰੀ 'ਚ ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਅ, ਇਹ ਉਡੀਕ ਵੀ ਕੀਤੀ ਜਾ ਰਹੀ ਸੀਗੀ ਵੀ ਗੰਨੇ ਦਾ ਜਿਹੜਾ ਉਹ ਸੀਜ਼ਨ ਉਹ ਜਲਦੀ ਸ਼ੁਰੂ ਹੋਵੇ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬੀ ਲੋਕਾਂ ਦਾ ਜੀਵਨ ਪੱਧਰ ਉੱਪਰ ਚੱਕਣ ਦੇ ਲਈ ਜਾਂ ਅ, ਜੋ ਵੀ ਅ, ਕਿਸੇ ਖਿੱਤੇ ਦੇ ਅੰਦਰ, ਕਿਸੇ ਇਲਾਕੇ ਦੇ ਅੰਦਰ ਕਿਸੇ ਫੈਕਲਟੀ ਦੀ ਅ, ਲੋੜ ਹੁੰਦੀ ਹੈ, ਉਹਨੂੰ ਧਿਆਨ 'ਚ ਰੱਖ ਕੇ ਸਰਕਾਰ ਇਮੀਡੀਏਟਲੀ ਐਕਸ਼ਨ ਲੈਂਦੀ ਹੈ। ਸੋ ਅ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨਾਲ ਪਿਛਲੇ ਸਮੇਂ 'ਚ ਜਾਂ ਹੋਰ ਆਮ ਕਿਸਾਨਾਂ ਦੇ ਨਾਲ ਜੋ ਸਰਕਾਰ ਦੀ ਕਮਿਟਮੈਂਟ ਸੀਗੀ ਕਿ ਅਸੀਂ ਇਹਨੂੰ ਮਤਲਬ ਜਿਹੜਾ ਉਹ ਅ, ਨਵੰਬਰ ਦੇ ਵਿੱਚ ਹੀ ਸ਼ੁਰੂਆਤ ਕਰਾਂਗੇ, ਪੱਚੀ ਤੋਂ ਤੀਹ ਨਵੰਬਰ ਦੇ ਦਰਮਿਆਨ। ਸੋ ਅੱਜ ਦੀ ਅ, ਵਚਨ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਨੇ ਪੂਰਾ ਕੀਤਾ। ਸੋ ਲਗਭਗ ਪੰਜਾਬ ਦੀਆਂ ਕਾਫੀ ਮਿੱਲਾਂ ਅ, ਉਹਨਾਂ ਦੀ ਕਿਸੇ ਦੀ ਕੱਲ੍ਹ ਹੋਈ ਹੈ, ਕਿਸੇ ਦੀ ਅੱਜ ਹੋ ਰਹੀ ਹੈ। ਸੋ ਇਹ ਵੀ ਇੱਕ ਮੈਂ ਸਮਝਦਾ ਕਿ ਅ, ਬੜਾ ਚੰਗਾ ਪੰਜਾਬ ਸਰਕਾਰ ਦਾ ਉਪਰਾਲਾ ਹੈ ਕਿ ਅਸੀਂ ਇਸ ਸੀਜ਼ਨ ਦੇ ਦੌਰਾਨ ਵੀ ਦਸ ਰੁਪਏ ਹੋਰ ਜਿਹੜਾ ਰੇਟ ਗੰਨੇ ਦਾ ਵਧਾਇਆ। ਸੋ ਜਦੋਂ ਦੀ ਸਰਕਾਰ ਬਣੀ ਹੈ, ਪਿਛਲੇ ਤੀਹ ਮਹੀਨਿਆਂ ਦੇ ਦੌਰਾਨ ਇਕਤਾਲੀ ਰੁਪਏ ਜਿਹੜਾ ਹੈ ਉਹ ਸਰਕਾਰ ਨੇ ਗੰਨੇ ਦਾ ਰੇਟ ਵਧਾਇਆ। ਸੋ ਪੂਰੇ ਦੇਸ਼ ਦੇ ਅੰਦਰ ਪੰਜਾਬ ਇਸ ਵੇਲੇ ਸਭ ਤੋਂ ਟੌਪ ਤੇ ਹੈ, ਚਾਰ ਸੌ ਇੱਕ ਰੁਪਏ ਜਿਹੜਾ ਗੰਨੇ ਦਾ ਰੇਟ ਹੈ। ਸੋ ਇਹ ਜਿਹੜੀ ਮਿੱਲ ਹੈ, ਹਰ ਰੋਜ਼ ਵੀਹ ਹਜ਼ਾਰ ਕੁਆਂਟਲ ਅ, ਗੰਨਾ ਜਿਹੜਾ ਉਹ ਪੀੜਿਆ ਜਾਊਗਾ। ਸੋ ਅ, ਬਾਕੀ ਅ, ਜਿਹੜਾ ਆ ਨਵੀਂ ਜਿਹੜੀ ਮਿੱਲ ਅ, ਜਿਹਨੂੰ ਅਪਡੇਟ ਮਤਲਬ ਅਸੀਂ ਇਹਨੂੰ ਕੀਤਾ, ਉਹ ਉਹਦਾ ਵੀ ਲਗਭਗ ਇੱਕ ਮਹੀਨਾ ਡੇਢ ਮਹੀਨੇ ਤੋਂ ਬਾਅਦ ਅ, ਕੰਮ ਆਰੰਭ ਕਰਾਂਗੇ। ਸੋ ਉਹਦੇ ਵੀ ਚਾਲੂ ਹੋਣ ਦੇ ਨਾਲ ਇੱਕ ਮੈਂ ਸਮਝਦਾ ਵੀ ਢਾਈ ਗੁਣਾ ਕਪੈਸਿਟੀ ਜਿਹੜੀ ਹੈ ਇਹਦੀ ਅ, ਲਗਭਗ ਸੱਠ ਹਜ਼ਾਰ ਅ, ਕੁਆਂਟਲ ਰੋਜ਼ ਦਾ ਪੀੜਨ ਦੀ ਬਣ ਜੂਗੀ। ਸੋ ਇਹ ਗੁਰਦਾਸਪੁਰ, ਪਠਾਨਕੋਟ ਦੇ ਗੰਨਾ ਕਾਸ਼ਤਕਾਰਾਂ ਲਈ ਮੈਂ ਸਮਝਦਾ ਕਿ ਬੜਾ ਇੱਕ ਅ, ਖੁਸ਼ਖਬਰੀ ਵਾਲਾ ਵੀ ਆ, ਉਹਨਾਂ ਨੂੰ ਰਾਹਤ ਦੇਣ ਵਾਲਾ ਵੀ ਆ। ਸੋ ਲਗਭਗ ਗੰਨਾ ਪੀੜਿਆ ਜਾਇਆ ਕਰੂਗਾ। ਸੋ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਮੇਰੇ ਵੱਲੋਂ, ਸਾਡੇ ਸਾਰੇ ਸਾਥੀਆਂ ਵੱਲੋਂ ਅ, ਫਿਰ ਦੁਬਾਰਾ ਮਿਲ ਦੇ ਅੱਜ ਸੀਜ਼ਨ ਦੀ ਸ਼ੁਰੂਆਤ ਮੌਕੇ ਬਹੁਤ ਬਹੁਤ ਮੁਬਾਰਕਾਂ, ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਸੀਜ਼ਨ ਹਰ ਫੈਕਲਟੀ ਜਿਹੜੀ ਇਹ ਸੀਜ਼ਨ ਨਾਲ ਜੁੜੀ ਹੈ, ਉਹਦੇ ਲਈ ਵਧੀਆ ਸਾਬਤ ਹੋਊਗਾ।